ਟਾਂਡਾ ਦੇ ਪਿੰਡ ਮੂਨਕਾ ਨਾਲ ਸੰਬੰਧਿਤ ਇੱਕ ਵਿਅਕਤੀ ਦੀ ਦਿੱਲੀ ਤੋਂ ਇਟਲੀ ਜਾ ਰਹੇ ਜਹਾਜ਼ 'ਚ ਮੌਤ ਹੋਣ ਦੀ ਦੁਖਦਾਈ ਖਬਰ ਸਾਹਮਣੇ ਆਈ ਹੈ। ਮ੍ਰਿਤਕ ਪ੍ਰਗਟ ਸਿੰਘ ਦੀ ਉਮਰ 66 ਸਾਲ ਸੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਦੀ ਪਤਨੀ ਗੁਰਦੀਪ ਕੌਰ ਨੇ ਦੱਸਿਆ ਕਿ ਬੀਤੇ ਦਿਨ ਸਾਡੀ ਦੋਹਾਂ ਦੀ ਆਪਣੇ ਬੱਚਿਆਂ ਕੋਲ ਇਟਲੀ ਜਾਣ ਲਈ ਜਹਾਜ਼ ਦੀ ਫਲਾਈਟ ਸੀ। ਇਸ ਸੰਬੰਧੀ ਅਸੀਂ ਦੋਵੇਂ ਜਾਣੇ ਜਹਾਜ਼ ਅੰਦਰ ਬੈਠ ਗਏ ਤੇ ਕੁਝ ਸਮੇਂ ਬਾਅਦ ਮੇਰੇ ਪਤੀ ਬੇਹੋਸ਼ ਹੋ ਗਏ। ਡਾਕਟਰਾਂ ਨੇ ਉਹਨਾਂ ਦਾ ਮੁਆਇਨਾ ਕੀਤਾ ਤਾਂ ਪ੍ਰਗਟ ਸਿੰਘ ਨੂੰ ਮ੍ਰਿਤਕ ਕਰਾਰ ਦੇ ਦਿੱਤਾ ਗਿਆ। ਉਸ ਦਾ ਆਪਣੇ ਬੱਚਿਆਂ ਨੂੰ ਮਿਲਣ ਦਾ ਸੁਪਨਾ ਅਧੂਰਾ ਹੀ ਰਹਿ ਗਿਆ। ਉਹਨਾਂ ਦੇ ਬੱਚੇ ਕਰੀਬ 17 ਸਾਲਾਂ ਤੋਂ ਵਿਦੇਸ਼ ਵਿੱਚ ਰਹਿ ਰਹੇ ਸਨ ਤੇ ਮਾਤਾ-ਪਿਤਾ ਨੇ ਪਹਿਲੀ ਵਾਰ ਵਿਦੇਸ਼ ਜਾਣਾ ਸੀ। ਇਸ ਸੰਬੰਧੀ ਪੂਰੀ ਕਾਰਵਾਈ ਕਰਨ ਉਪਰੰਤ ਮ੍ਰਿਤਕ ਦੇਹ ਨੂੰ ਪਿੰਡ ਮੂਨਕਾ ਖੁਰਦ ਵਿਖੇ ਲਿਆਂਦਾ ਗਿਆ। ਇਸ ਘਟਨਾ ਕਾਰਨ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਮ੍ਰਿਤਕ ਦੇ ਲੜਕੇ ਗੁਰਦੀਪ ਸਿੰਘ ਨੇ ਦੱਸਿਆ ਕਿ ਮੇਰੇ ਪਿਤਾ ਤੇ ਮਾਤਾ ਪਹਿਲੀ ਵਾਰ ਮੇਰੇ ਕੋਲ ਇਟਲੀ ਰੋਮ ਵਿਖੇ ਆ ਰਹੇ ਸਨ। ਇਹ ਘਟਨਾ ਵਾਪਰਨ ਮਗਰੋਂ ਜਿੱਥੇ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਫੈਲ ਗਈ ਹੈ, ਉੱਥੇ ਹੀ ਸਾਡੀਆਂ ਖੁਸ਼ੀਆਂ ਅਧੂਰੀਆਂ ਰਹਿ ਗਈਆਂ ਹਨ। ਜਿੱਥੇ ਕਿ ਉਹਨਾਂ ਦੇ ਆਉਣ ਤੇ ਮੈਨੂੰ ਤੇ ਮੇਰੇ ਪਰਿਵਾਰ ਨੂੰ ਇੱਕ ਬਹੁਤ ਖੁਸ਼ੀ ਮਿਲਣੀ ਸੀ, ਜਿਨ੍ਹਾਂ ਨੇ ਪਹਿਲੀ ਵਾਰ ਮੈਨੂੰ ਇਟਲੀ ਦੇ ਵਿੱਚ ਮਿਲਣ ਆਉਣਾ ਸੀ, ਪਰ ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਪਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਹੋ ਗਿਆ। ਜਿੱਥੇ ਕਿ ਇਸ ਘਟਨਾ ਦੀ ਖਬਰ ਮਿਲਦਿਆਂ ਹੀ ਉਸ ਦੇ ਪੁੱਤਰ ਨੂੰ ਆਪਣੇ ਪਿਤਾ ਦਾ ਮੂੰਹ ਦੇਖਣ ਲਈ ਪੰਜਾਬ ਪਿੰਡ ਆਉਣਾ ਪਿਆ।
ਭਾਈ, ਜਿਹਨੇ ਡੈਥ ਹੋਈ ਹੈ, ਤੁਹਾਡੀ ਕੀ ਲੱਗਦੀ ਔਰ ਕਿਸ ਤਰ੍ਹਾਂ ਡੈਥ ਹੋਈ?
ਮੇਰੇ ਫਾਦਰ ਸਾਹਿਬ ਸੀਗੇ।
ਜੀ।
ਇਹ ਪਲੇਨ 'ਚ ਬੈਠਦੇ ਸਾਰ ਹੀ ਇਹਨਾਂ ਨੂੰ ਪਸੀਨਾ ਆਉਣ ਲੱਗ ਪਿਆ ਅਤੇ ਨਾਲ ਹੀ ਡਿੱਗ ਗਏ। ਪਾਣੀ ਪੀ ਕੇ ਨਾ, ਥੋੜ੍ਹਾ ਜਿਹਾ ਪਾਣੀ ਪੀਤਾ, ਨਾਲ ਹੀ ਡਿੱਗ ਪਏ। ਮੁੜ ਕੇ ਹਾਰਟ ਬੀਟ ਹੀ ਨਹੀਂ ਚੱਲੀ ਬਸ।
ਕਿੱਥੋਂ ਕਿੱਥੇ ਜਾ ਰਹੇ ਸੀ ਤੇ?
ਉਹ ਦਿੱਲੀ ਤੋਂ ਮਿਲਾਨ ਜਾ ਰਹੇ ਸੀਗੇ। ਮੈਂ ਮਿਲਾਨ ਰਹਿੰਦਾ ਨਾ ਇਟਲੀ, ਉੱਥੇ ਦਿੱਲੀ ਤੋਂ ਫਲਾਈਟ ਸੀ ਉਹਨਾਂ ਦੀ।
ਜੀ। ਜੀ।
ਪਹਿਲਾਂ 15 ਤਰੀਕ ਨੂੰ ਸੀ ਫਲਾਈਟ, ਉਸ ਦਿਨ ਵੀ ਇੱਦਾਂ ਹੀ ਬੇਹੋਸ਼ ਹੋ ਗਏ ਜੀ ਫਲਾਈਟ 'ਚ ਬਹਿੰਦੇ ਸਾਰ ਹੀ। ਫਿਰ ਉਹਨਾਂ ਨੇ ਹੋਸਪਿਟਲ ਲੈ ਕੇ ਗਏ, ਸਾਰੀ ECG ਵਗੈਰਾ ਕੀਤੀ ਉਹਨਾਂ ਦੀ, ਟੈਸਟ ਚੈੱਕਅਪ ਕੀਤਾ ਸਾਰਾ। ਕਹਿੰਦੇ ਨਹੀਂ, ਘਬਰਾਹਟ ਨਾਲ ਕਰਕੇ ਨਾ, ਦੌੜ ਭੱਜ 'ਚ ਘਬਰਾਹਟ ਕਰਕੇ ਉਹਨਾਂ ਬੇਹੋਸ਼ ਹੋ ਗਏ, ਸਫੋਕੇਸ਼ਨ ਹੋ ਗਈ ਸੀਗੀ। ਉਹਨਾਂ ਨੇ ਸਾਰਾ ਸਰਟੀਫਿਕੇਟ ਬਣਾ ਦਿੱਤਾ, ਨਹੀਂ ਫਿਟ ਟੂ ਫਲਾਈਟ ਬਣਾ ਦਿੱਤਾ ਸੀ ਉਹਨਾਂ ਨੇ ਸਰਟੀਫਿਕੇਟ ਸਾਰਾ, ਕਿ ਕਰ ਸਕਦੇ ਆ ਸਫ਼ਰ। ਫਿਰ ਅਸੀਂ ਇੱਕ ਉੱਥੇ ਹੋਟਲ 'ਚ ਰੁਕਵਾ ਦਿੱਤਾ ਉਹਨਾਂ ਨੂੰ, ਇੱਕ ਰਾਤ ਵਿੱਚ ਸੀ, ਉਦੋਂ ਤੋਂ ਅਗਲੇ ਦਿਨ ਦੀ ਫਲਾਈਟ ਕਰਵਾ ਤੀ ਉਹਨਾਂ ਦੀ। ਫਿਰ ਅਗਲੇ ਦਿਨ ਫਿਰ ਆ ਕੇ ਬਾਹਰ ਬੈਠੇ, ਬਸ ਫਲਾਈਟ 'ਚ ਹੀ ਗਏ ਮੰਮਾ ਦੇ ਨਾਲ ਹੀ। ਬਹਿੰਦੇ ਸਾਰ ਹੀ ਬਸ ਪਸੀਨੇ ਆਉਣ ਲੱਗ ਪਏ ਉਹਨਾਂ ਨੂੰ, ਉੱਥੇ ਡਿੱਗ ਗਏ ਬਸ, ਮੁੜ ਕੇ ਹਾਰਟ ਹੀ ਨਹੀਂ ਚੱਲਿਆ।
ਪਹਿਲੀ ਵਾਰ ਚੱਲੇ ਸੀ ਤੁਹਾਨੂੰ ਮਿਲਣ?
ਹਾਂਜੀ ਸਰ, ਮੇਰੇ ਤੋਂ ਪਹਿਲੀ ਵਾਰ ਆਉਣਾ ਸੀ। ਉੱਦਾਂ ਪਹਿਲਾਂ ਤਾਂ ਵੈਸੇ ਆਪ ਦੁਬਈ ਰਹਿੰਦੇ ਹੁੰਦੇ ਸੀ, ਫਿਰ ਕਾਫੀ ਟਾਈਮ ਹੋ ਗਿਆ ਸੀ ਆਇਆਂ ਨੂੰ, ਸਾਲ ਕਾਫੀ ਸਾਲ ਹੋ ਗਏ ਇੱਥੇ ਹੀ ਰਹਿੰਦੇ ਸੀ ਪੰਜਾਬ 'ਚ ਹੀ।
ਜੀ।
ਮੇਰੇ ਤੋਂ ਪਹਿਲੀ ਵਾਰ ਚੱਲੇ ਸੀ ਉਹ।
ਤੁਸੀਂ ਕਿੰਨੇ ਚਿਰ ਬਾਅਦ ਉੱਥੇ ਗਏ?
ਹਾਂਜੀ।
ਉੱਥੇ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਉੱਥੇ ਇਟਲੀ?
ਮੈਨੂੰ ਇਟਲੀ 'ਚ ਹੋ ਗਿਆ ਭਾਅ ਜੀ 16 ਸਾਲ ਹੋ ਗਏ, 16-17 ਸਾਲ ਹੋ ਗਏ ਮੈਨੂੰ ਇਟਲੀ 'ਚ ਰਹਿੰਦੇ।
ਜਿਸ ਤਰ੍ਹਾਂ ਉਹਨਾਂ ਨੇ ਤੁਹਾਨੂੰ ਮਿਲਣ ਆਉਣਾ ਸੀਗਾ ਔਰ ਕਿਸ ਤਰ੍ਹਾਂ ਦਾ ਸੀਗਾ ਮਾਹੌਲ?
ਬਹੁਤ ਖੁਸ਼ੀ ਵਾਲਾ ਮਾਹੌਲ ਸੀ ਭਾਅ ਜੀ, ਸਾਰਾ ਕੁਛ ਲੈ ਕੇ ਰੱਖਿਆ, ਤਿਆਰੀਆਂ ਕੀਤੀਆਂ ਸੀ ਉੱਥੇ। ਕੇਕ ਲਿਆ ਕੇ ਰੱਖੇ, ਗੁਲਦਸਤੇ ਲਿਆ ਕੇ ਰੱਖੇ, ਕੱਪੜੇ ਵਗੈਰਾ ਲੈ ਕੇ ਰੱਖੇ ਸਾਰੇ ਉਹਨਾਂ ਦੇ।